ਵਹੀਗੁਰਜੀ ਦਾ ਖਾਲਸਾ ਵਹੀਗੁਰਜੀ ਦੀ ਫਤਿਹ ਅੱਜ ਸਵੇਰੇ ਅੰਮ੍ਰਿਤਸਰ ਵਿਖੇ ਇੱਕ ਐਨਆਰਆਈ ਜਿਹੜਾ 1 ਮਹੀਨਾ ਪਹਿਲਾਂ ਅਮਰੀਕਾ ਤੋਂ ਆਇਆ ਸੀ ਉਹਦੇ ਘਰ ਵਿੱਚ ਦੋ ਜਣਿਆਂ ਵੱਲੋਂ ਵੜ ਕੇ ਸ੍ਰੀ ਆਮ ਉਹਦੇ ਬੱਚੇ ਮਾਤਾ ਤੇ ਘਰਵਾਲੀ ਦੇ ਸਾਹਮਣੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਤੇ ਗੋਲੀ ਮਾਰਨ ਦੀ ਦੋਨੇ ਉਹਨਾਂ ਵਿਅਕਤੀਆਂ ਵੱਲੋਂ ਬਾਰ-ਬਾਰ ਕੋਸ਼ਿਸ਼ ਕੀਤੀ ਜਾਂਦੀ ਆ ਪਰ ਉਹ ਦੋ ਰਾਉਂਡ ਇੱਕ ਇੱਕ ਜਦੋਂ ਫਾਇਰ ਹੁੰਦਾ ਉਹ ਤੋਂ ਬਾਅਦ ਉਹ ਚੱਲੇ ਨਹੀਂ ਉਹਨਾਂ ਦੇ ਹਥਿਆਰ ਹਾਲਾਤ ਪੰਜਾਬ ਦੇ ਇਹ ਨੇ ਕਿ ਨਾ ਡਰਾਂ ਨਾ ਭੈਅ ਹੈ ਨਾ ਖੌਫ ਹੈ ਐਵੇਂ ਨਹੀਂ ਪੰਜਾਬ ਦੇ ਮੁੱਖ ਮੰਤਰੀ ਨੇ 15 ਅਗਸਤ ਦਾ ਭਾਸ਼ਣ 20 ਲੱਖ ਦਾ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਦਿੱਤਾ ਐਵੇਂ ਨਹੀਂ ਕੇਂਦਰੀ ਮੰਤਰੀ ਕਟੇਗਰੀ ਦਾ ਬਿਆਨ ਆਇਆ ਕਿ ਪੰਜਾਬ ਦੇ ਵਿੱਚ ਸਾਡੇ ਅਫਸਰ ਤੇ ਠੇਕੇਦਾਰਾਂ ਦਾ ਸੁਰੱਖਿਤ ਮਾਹੌਲ ਨਹੀਂ ਤੁਸੀਂ ਦੇ ਪਾ ਰਹੇ ਅਸੀਂ ਸਾਰੇ ਪ੍ਰੋਜੈਕਟ ਰੋਕਣ ਲੱਗੇ ਹਾਂ 7 2.5 ਸਾਲ ਦੇ ਵਿੱਚ ਕਿੰਨੇ ਕਤਲ ਹੋ ਜਾਂਦੇ ਨੇ ਸਰੀਆਮ ਧਮਕੀਆਂ ਫਰੋਤੀਆਂ ਇਹ ਕੈਟਾਗਰੀ ਦਾ ਇੰਡੀਆ ਦਾ ਡੈਸਟਰ ਲਾਰਡਸ ਸੁਣੋਈ ਜਿਹੜਾ ਸਲਮਾਨ ਖਾਨ ਪਤਾ ਨਹੀਂ ਕਿੰਨੇ ਕਿੰਨੇ ਵੱਡੇ ਸੈਲੀਬ੍ਰਿਟੀ ਨੂੰ ਧਮਕੀਆਂ ਦਿੰਦਾ ਫਰੋਤੀਆਂ ਮੰਗਦਾ ਤੇ ਉਹਦੇ ਨਾਲ ਖਰੜ ਦੇ ਸੀਐਸਟਾਫ ਦੇ ਵਿੱਚ ਬੈਠ ਕੇ ਥਾਣੇ ਦੇ ਵਿੱਚ ਬੈਠ ਕੇ ਮਤਲਬ ਉਹ ਇੰਟਰਵਿਊ ਇੰਟਰਵਿਊਆ ਦੇ ਰਿਹਾ ਕਿ ਕੀ ਕੀ ਉਹਨਾਂ ਅਫਸਰਾਂ ਤੇ ਕਿੱਡੀ ਕ ਕਾਰਵਾਈ ਹੋਈ ਕਿੰਨੇ ਕ ਮੁੱਖ ਮੰਤਰੀ ਦੇ ਬਿਆਨ ਆਏ ਹੁਣ ਮੁੱਖ ਮੰਤਰੀ ਦੇ ਇੱਥੇ ਆਵਾਜ਼ ਨਹੀਂ ਨਿਕਲਦੀ ਮੁੱਖ ਮੰਤਰੀ ਸਾਹਿਬ ਸਾਨੂੰ ਚੁਟਕਲੇ ਨਹੀਂ ਸਾਨੂੰ ਨੱਚੇਦਾਰ ਗੱਲਾਂ ਨਹੀਂ ਪੰਜਾਬ ਨੂੰ ਤਰੱਕੀ ਚਾਹੀਦੀ ਆ ਰੋਜ਼ਗਾਰ ਚਾਹੀਦਾ ਇੰਡਸਟਰੀ ਕਾਰੋਬਾਰ ਚੱਲੇਗਾ ਤਾਂ ਪੰਜਾਬ ਤਰੱਕੀ ਕਰੇਗਾ ਪਰ ਜਿਹੜੇ ਹਾਲਾਤ ਨੇ ਡਰ ਤੇ ਭੈਅ ਵਾਲੇ ਹਾਲਾਤ ਨੇ ਕਿ ਤੁਸੀਂ ਵੀ ਸਾਬਤ ਕੀਤਾ ਬੁਲਟ ਪ੍ਰੂਫ ਕਾਰਬਨ ਦੇ ਵਿੱਚ ਖੜ ਕੇ ਤੇ ਅੱਜ ਜਿਹੜੀ ਉਹ ਸ਼ਰਮਨਾਕ ਘਟਨਾ ਹੋਈ ਆ ਬੜਾ ਦੁੱਖ ਆਉਂਦਾ ਅਫਸੋਸ ਆਉਂਦਾ ਉਹ ਖੌਫਨਾਕ ਵੀਡੀਓ ਦੇਖ ਕੇ ਕਿ ਬੱਚਾ ਵਿਚਾਰਾ ਆਵਾਜ਼ਾਂ ਮਾਰ ਰਿਹਾ ਕਿ ਅੰਕਲ ਨਾ ਮੇਰੇ ਮੇਰੇ ਗੋਲੀ ਚਲਾਓ ਨਾ ਗੋਲੀ ਚਲਾਓ ਉਹਦੀ ਮਾਂ ਤਾਂ ਉਹ ਫੜ ਰਹੀ ਆ ਕਿ ਨਾ ਬੋਲੀ ਚਲਾਓ ਮੇਰੇ ਪੁੱਤ ਤੇ ਉਹ ਵੀਡੀਓ ਦੇਖ ਕੇ ਦੁੱਖ ਵੀ ਆ ਰਿਹਾ ਤੇ ਅਫਸੋਸ ਨਾ ਕਿ ਤੇ ਗੁੱਸਾ ਵੀ ਆਉਂਦਾ ਕਿ ਇਹ ਹਾਲਾਤ ਪੰਜਾਬ ਦੇ ਪਰ ਸਰਕਾਰ ਸੁੱਤੀ ਪਈ ਆ ਜਦੋਂ ਗੈਂਗਸਟਰ ਜੇਲਾ ਵਿੱਚ ਬੈਠ ਕੇ ਠਾਣੇ ਵਿੱਚ ਬੈਠ ਕੇ ਇੰਟਰਵਿਊਆਂ ਦੇਣਗੇ ਸਰਿਆਮ ਧਮਕੀਆਂ ਦੇਣਗੇ ਤਾਂ ਪੰਜਾਬ ਦੇ ਹਾਲਾਤ ਇਹੋ ਜਿਹੇ ਬਣਨੇ ਨੇ ਸੋ ਮੈਂ ਸਮਝਦਾ ਕਿ ਸਰਕਾਰ ਨੂੰ ਮੂਹਰ ਕੋਣ ਦੀ ਵੀ ਜਗ੍ਹਾ ਨਹੀਂ ਲੱਭਦੀ ਬੜਾ ਅਫਸੋਸਨਾਕ ਤੇ ਸ਼ਰਮਨਾਕ ਹੈ ਤੇ ਨਾ ਹੀ ਇਹ ਇਹਨਾਂ ਮਾਮਲਿਆਂ ਤੇ ਸਰਕਾਰ ਕੋਈ ਸਿਰ ਆਪਣੀ ਸਿਰਤ ਤੱਕਾ ਰਹੀ ਆ ਸਿਰਫ ਲੱਚੇਦਾਰ ਗੱਲਾਂ ਤੇ ਛੁਟਕਲਿਆਂ ਨਾਲ ਪੰਜਾਬ ਨੂੰ ਟਾਈਮ ਪਾਸ ਕਰਨ ਲਈ ਪੰਜਾਬ ਨੂੰ ਛੱਡ ਦਿੱਤਾ ਗਿਆ। ਬਹੁਤ ਹੀ ਅਫਸੋਸਨਾਕ ਹੈ। ਬਹੁਤ ਹੀ ਮਾੜੀ ਘਟਨਾ ਜਿਹੜੀ ਅੱਜ ਹੋਈ ਆ। ਕਿੰਨੀ ਇਦਾਂ ਦੀਆਂ ਘਟਨਾਵਾਂ ਰੋਜ਼ ਜੜੀਆਂ ਸਾਨੂੰ। ਸਰਹੰਗ ਤਲਾ ਤਰ ਗੋਲੀਆਂ ਚੱਲ ਰਹੀਆਂ ਦੇਖਣ ਦੇ ਮਿਲੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ।